ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬੀਜਣ ਲੱਗੇ ਹੋਏ ਕਣਕ। ਕਿਹੜੀ ਵੈਰਾਈਟੀ ਬੀਜਣ ਲੱਗੇ ਆ, ਤੁਹਾਨੂੰ ਦਿਖਾਉਣਾ ਆ, ਆਜੋ। ਇੱਕ ਤਾਂ ਬੀਜਣੀ ਆ ਆਪਾਂ ਨੇ ਆਹ ਜੀ ਪੀ ਬੀ ਡਬਲਯੂ ਅੱਠ ਸੌ ਛੱਬੀ, ਤੇ ਇੱਕ ਬੀਜਣੀ ਆਪਾਂ ਨੇ ਤਿੰਨ ਸੌ ਸਤਾਈ। ਜਿਹੜੀ ਖਾਦ ਆਪਾਂ ਨਾਲ ਪਾਉਂਦੇ ਉਹ ਹੈਗੀ ਆ ਵੀਹ ਵੀਹ ਤੇਰਾਂ। ਇਹ ਖਾਦ ਪਾ ਰਹੇ ਹਾਂ ਤੇ ਸੁਪਰ ਸੀਡਰ ਨਾਲ ਆਪਾਂ ਬੀਜਣ ਲੱਗੇ ਹਾਂ। ਆ ਸਫਾਈ ਦੇਖੋ ਜੀ ਸੁਪਰ ਸੀਡਰ ਦੀ, ਪਰਾਲੀ ਆਪਾਂ ਵਿੱਚੇ ਵਾਹੀ ਆ, ਦੇਖੋ ਪਈ ਆ। ਆ ਦੇਖੋ ਇਹ ਜਿਹੀ ਸਫਾਈ ਆਪਣੇ। ਦੋ ਵਾਰ ਤਵੀਆਂ ਨਾਲ ਵਾਹ ਕੇ ਪਾਣੀ ਛੱਡਤਾ ਸੀ ਤੇ ਹੁਣ ਉਸੇ ਤਰ੍ਹਾਂ ਆਪਾਂ ਇਹਨੂੰ ਬੀਜਣ ਲੱਗੇ ਆ ਬਿਨਾਂ ਵਾਹੇ। ਦੇਖੋ ਵਧੀਆ ਸਫਾਈ ਆਈ ਆ। ਪਰ ਵੀ ਅਸੀਂ ਇਸੇ ਤਰ੍ਹਾਂ ਕਰਿਆ ਤੀ, ਸੋ ਐਤਕੀ ਵੀ ਸੁਪਰ ਸੀਡਰ ਨਾਲ ਬੀਜਣ ਲੱਗੇ ਆ। ਸੋ ਇਹ ਦੋ ਵੈਰਾਈਟੀਆਂ ਆਪਾਂ ਬੀਜਣ ਲੱਗੇ ਆ, ਅੱਠ ਸੌ ਛੱਬੀ ਇੱਕ ਬੀਜਣ ਲੱਗਿਆ ਤਿੰਨ ਸੌ ਸਤਾਈ ਤੇ ਦੂਜੀ ਵੈਰਾਈਟੀ ਹੈਗੀ ਆ ਅੱਠ ਸੌ ਛੱਬੀ। ਸੋ ਇਹ ਦੋ ਵੈਰਾਈਟੀਆਂ ਆਪਾਂ ਬੀਜਣ ਲੱਗੇ ਹਾਂ। ਸੋ ਉੱਧਰ ਆਪਣਾ ਚੱਲ ਰਿਹਾ ਟਰੈਕਟਰ, ਉਹ ਸਾਹਮਣੇ ਚੱਲ ਰਿਹਾ। ਕਿਰਾਏ ਤੇ ਆਪਾਂ ਨੇ ਬਿਜਾਈ ਆ ਸਾਰੀ ਤੇ ਆਹ ਆਪਣਾ ਟਰੈਕਟਰ ਖੜਿਆ, ਇਹ 'ਚ ਆਪਾਂ ਰੇਹ ਤੇ ਕਣਕ ਲੈ ਕੇ ਆਏ ਸੀ ਰੱਖ ਕੇ। ਸੋ ਅੱਜ ਆਪਣਾ ਬਿਜਾਈ ਦਾ ਕੰਮ ਚੱਲ ਰਿਹਾ। ਤਰੀਕ ਹੋ ਗਈ ਅੱਜ ਪੰਜ ਨਵੰਬਰ। ਨਾਲ ਆਪਾਂ ਨੇ ਆਹ ਦਵਾਈ ਵੀ ਲਾਈ ਹੈ ਕਣਕ ਨੂੰ, ਦੇਖੋ।
ਇਹ ਦਵਾਈ ਇੱਕ ਇੱਕ ਪੁੜੀ ਇਹ ਲਾਈ ਆ ਇੱਕ ਥੈਲੀ ਨੂੰ, ਚਾਲੀ ਕਿਲੋ ਬੀਜ ਨੂੰ। ਤੇ ਜਿਹੜਾ ਆਪਾਂ ਬੀਜ ਪਾ ਰਹੇ ਹਾਂ ਉਹ ਆਪਾਂ ਪੰਤਾਲੀ ਕਿਲੋ ਪਾ ਰਹੇ ਹਾਂ ਕਿੱਲੇ 'ਚ, ਤੇ ਅੱਸੀ ਕਿਲੋ ਇਹ ਪਾ ਰਹੇ ਹਾਂ ਵੀਹ ਵੀਹ ਤੇਰਾਂ। ਸੋ ਸੁਪਰ ਸੀਡਰ ਨਾਲ ਥੋੜ੍ਹੀ ਕੁ ਬੀਜ ਜ਼ਿਆਦਾ ਪਾਉਣਾ ਚਾਹੀਦਾ, ਕਿਉਂਕਿ ਕੋਈ ਨਾ ਕੋਈ ਜਿਹੜਾ ਉਹ ਸਿਆੜ 'ਚ ਰਹਿ ਜਾਂਦਾ ਨੰਗਾ ਪਿਆ, ਉੱਥੇ ਘੱਟ ਜੰਮਦਾ। ਸੋ ਇਸ ਕਰਕੇ ਪੰਜ ਕਿਲੋ ਬੀਜ ਵੱਧ ਪਾਓ। ਸੋ ਪਰ ਵੀ ਅਸੀਂ ਪੰਜ ਕਿਲੋ ਵੱਧ ਪਾਇਆ ਸੀ, ਵਧੀਆ ਝਾੜ ਨਿਕਲਿਆ ਸੀ। ਸੋ ਆਪਣਾ ਅੱਜ ਇਹ ਕੰਮਕਾਰ ਚੱਲ ਰਿਹਾ ਬਿਜਾਈ ਦਾ ਕਣਕ ਦਾ। ਸੋ ਆਜੋ ਤੁਹਾਨੂੰ ਵੀ ਦਿਖਾਉਂਦੇ ਹਾਂ।
ਇਹ ਕੰਪਨੀ ਦਾ ਆਪਾਂ ਨੇ ਵੀ ਬੀਜਿਆ ਜੀ ਅੱਠ ਸੌ ਛੱਬੀ, ਮਿੱਤਲ ਸੀਡ ਕੰਪਨੀ। ਆਹ ਇਹਨਾਂ ਦਾ ਐਡਰੈਸ ਆ। ਉਹ ਇਹ ਕੰਪਨੀ ਦਾ ਆਪਾਂ ਨੇ ਸਾਰਾ ਬੀਜ ਬੀਜਣਾ। ਲਓ ਜੀ, ਆਪਣੀ ਕਣਕ ਦੀ ਬਿਜਾਈ ਸਾਰੀ ਹੋ ਗਈ ਹੈ ਇੱਧਰ। ਹੁਣ ਦੂਜੀ ਮੋਟਰ ਤੇ ਰਹਿ ਗਏ, ਉੱਥੇ ਫੇਰ ਬੀਜਾਂਗੇ। ਇਹ ਮੋਟਰ ਤੇ ਆਪਣੇ ਸਾਰੀ ਬਿਜਾਈ ਹੋ ਗਈ ਆ। ਸੋ ਵਧੀਆ ਖੇਤ ਬਣ ਗਏ, ਦੇਖੋ ਪਰਾਲੀ ਵਿੱਚੇ ਵਾਹੀ ਹੋਈ ਤੀ।
ਸੋ ਇਹ ਤੀ ਜੀ ਅੱਜ ਦਾ ਬਲੌਗ। ਬਲੌਗ ਕਿਹੋ ਜਿਹਾ ਲੱਗ- ਲੱਗਿਆ ਇਹ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਸੋ ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜਾਣਾ ਜੀ।
ਮੁੱਕ ਵੀ ਗਏ।